ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿਖੇ ਪੈਂਦੀ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਚੱਲ ਰਹੇ ਵਿੱਦਿਅਕ ਸੰਸਥਾਨ ਓਪੀ ਬੰਸਲ ਮਾਡਲ ਸਕੂਲ ਵਿਖੇ ਉਸ ਸਮੇਂ ਅਫਰਾ ਤਫਰੀ ਦਾ ਮਾਹੌਲ ਬਣ ਗਿਆ, ਜਦੋਂ ਸਕੂਲ ਵਿੱਚ ਬਣੇ ਮੇਨ ਬਿਜਲੀ ਪਾਵਰ ਪੁਆਇੰਟ ਦੇ ਬਕਸੇ ਵਿੱਚ ਭਿਆਨਕ ਸ਼ਾਰਟ ਸਰਕਟ ਹੋਣ ਕਾਰਨ ਅੱਗ ਲੱਗ ਗਈ। ਜਿਸ ਤੋਂ ਬਾਅਦ ਸਕੂਲ ਵਿੱਚ ਭੱਜ ਦੌੜ ਮਚ ਗਈ ਅਤੇ ਅੱਗ ਤੋਂ ਉੱਡਣ ਵਾਲੇ ਧੂੰਏਂ ਦੀ ਚਪੇਟ ਵਿੱਚ ਆਉਣ ਕਾਰਨ ਕਈ ਬੱਚਿਆਂ ਨੂੰ ਸਾਹ ਦੀ ਪਰੇਸ਼ਾਨੀ ਹੋ ਗਈ, ਜਿਨ੍ਹਾਂ ਨੂੰ ਇਲਾਜ ਲਈ ਰਿਮਟ ਹਸਪਤਾਲ ਤੋਂ ਇਲਾਵਾ ਇੱਕ ਨਿੱਜੀ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ। ਫਿਲਹਾਲ ਸਾਰੇ ਬੱਚੇ ਖਤਰੇ ਤੋਂ ਬਾਹਰ ਹਨ, ਜਿਨ੍ਹਾਂ ਨੂੰ ਇਲਾਜ ਤੋਂ ਬਾਅਦ ਘਰ ਭੇਜ ਦਿੱਤਾ ਗਿਆ। ਇਸ ਸੰਬੰਧੀ ਰਿਮਟ ਹਸਪਤਾਲ ਦੇ ਡਾਇਰੈਕਟਰ ਕੇਸੀ ਗੋਇਲ ਨੇ ਦੱਸਿਆ ਕਿ ਸਾਹ ਦੀ ਦਿੱਕਤ ਆਉਣ ਕਾਰਨ 10 ਬੱਚਿਆਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਜਿਨ੍ਹਾਂ ਦਾ ਇਲਾਜ ਕਰ ਛੁੱਟੀ ਦੇ ਦਿੱਤੀ ਹੈ। ਸਾਰੇ ਬੱਚੇ ਪੂਰੀ ਤਰ੍ਹਾਂ ਸਿਹਤਮੰਦ ਹਨ। ਉੱਥੇ ਹੀ ਫਾਇਰ ਬ੍ਰਿਗੇਡ ਅਫਸਰ ਜਗਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਕੂਲ ਤੋਂ ਨਹੀਂ ਬਲਕਿ ਸਰਹਿੰਦ ਫਾਇਰ ਬ੍ਰਿਗੇਡ ਆਫਿਸ ਤੋਂ ਸੂਚਨਾ ਮਿਲੀ ਸੀ ਕਿ ਸਕੂਲ ਵਿਖੇ ਅੱਗ ਲੱਗ ਗਈ। ਜਦੋਂ ਅਸੀਂ ਪਹੁੰਚੇ ਤਾਂ ਸਕੂਲ ਵੱਲੋਂ ਫਾਇਰ ਸਾਧਨਾਂ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ ਸੀ।
ਕੇਸੀ ਗੋਇਲ।
ਸਰ, ਕੀ ਤੁਹਾਡੇ ਹਸਪੀਟਲ ਅੱਜ ਓਪੀ ਬੰਸਲ ਸਕੂਲ ਦੇ ਬੱਚਿਆਂ ਨੇ ਕੀ ਮਾਮਲਾ ਸੀਗਾ ਜੀ?
ਹਾਂ, ਕੁਛ ਆਏ ਸੀ ਬੱਚੇ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਬ੍ਰੈਥਲੈਸਨੈਸ ਸੀ, ਥੋੜ੍ਹਾ ਫੀਅਰ ਸਾਈਕੋਸਿਸ ਸੀਗਾ, ਡਰ ਗਏ ਸੀਗੇ ਬੱਚੇ ਕਿ ਵੀ ਉਹਨਾਂ ਨੂੰ ਫਿਰ ਇੱਥੇ ਲਿਆਂਦਾ ਗਿਆ ਸੀ। ਉਹਨਾਂ ਨੂੰ ਅਸੀਂ ਸਾਰੇ ਟਰੀਟ ਕਰਕੇ ਤੇ ਉਹਨਾਂ ਨੂੰ ਭੇਜ ਦਿੱਤਾ।
ਹੈ ਨਾ।
ਡਰ ਕਿਸ ਕਾਰਨ ਕਿ ਉਹਨਾਂ ਦੇ ਵੀ ਸਾਨੂੰ ਜੀ ਉੱਥੇ ਸਾਹ ਦੀ ਤਕਲੀਫ ਹੈ, ਸਾਹ ਦੀ ਤਕਲੀਫ, ਸਾਹ ਦੀ ਤਕਲੀਫ ਨਾਲ ਹੀ ਆਏ ਸੀਗੇ ਤੇ ਉਹਨਾਂ ਨੂੰ ਸਾਰਿਆਂ ਨੂੰ ਸੈਟਲ ਕਰਕੇ ਲੋੜੀਂਦੀ ਟਰੀਟਮੈਂਟ ਦੇ ਕੇ ਭੇਜਤਾ।
ਕਿੰਨੇ ਕੁ ਬੱਚੇ ਆਏ ਸੀ ਸਰ?
10 ਕੁ ਛੁੱਟੀ ਹੋ ਚੁੱਕੀ।
ਛੁੱਟੀ ਹੋ ਚੁੱਕੀ ਹੈ ਬੱਚਿਆਂ ਦੀ?
ਸਾਨੂੰ ਓਪੀ ਬਾਂਸਲ ਤੋਂ ਨਹੀਂ ਫੋਨ ਆਇਆ ਸੀਗਾ, ਸਾਨੂੰ ਸਰਹਿੰਦ ਫਾਇਰ ਬ੍ਰਿਗੇਡ ਤੋਂ ਫੋਨ ਆਇਆ ਸੀਗਾ ਵੀ ਓਪੀ ਬਾਂਸਲ ਸਕੂਲ ਦੇ ਵਿੱਚ ਅੱਗ ਲੱਗੀ ਆ ਅਤੇ ਤੁਰੰਤ ਸਾਡੀ ਗੱਡੀ ਇੱਥੋਂ ਰਵਾਨਾ ਹੋਈ। ਜਦੋਂ ਉੱਥੇ ਜਾ ਕੇ ਗੱਡੀ ਪਹੁੰਚੀ, ਉਹਨਾਂ ਨੇ ਫਾਇਰ ਐਕਸਟੀਗੁਸ਼ਰਾਂ ਦੇ ਮਦਦ ਦੇ ਨਾਲ ਅੱਗ ਬੁਝਾ ਚੁੱਕੇ ਸੀਗੇ।
ਕਿੰਨੀ ਕੁ ਅੱਗ ਸੀਗੀ ਜੀ?
ਅੱਗ ਕਿਹੜਾ ਸਾਨੂੰ ਦਿਖਾਇਆ, ਉੱਥੇ ਤਾਰਾਂ ਤੂਰਾਂ ਸੀਗੀਆਂ, ਮੀਟਰ ਲੱਗਿਆ ਹੋਇਆ ਸੀਗਾ। ਸਾਡਾ ਜੋ ਸਟਾਫ ਗਿਆ, ਉਹਨਾਂ ਨੇ ਆ ਕੇ ਸਾਨੂੰ ਦੱਸਿਆ ਵੀ ਇੱਕ ਕਮਰਾ ਸੀਗਾ, ਮੀਟਰ ਚੇਂਜਿੰਗ ਰੂਮ, ਉਹਦੇ ਵਿੱਚ ਅੱਗ ਲੱਗੀ ਸੀ।
ਅੱਗ ਲੱਗਣ ਦਾ ਕਾਰਨ ਕੀ ਸੀ?
ਅੱਗ ਲੱਗਣ ਦਾ ਕਾਰਨ ਕੋਈ, ਉਹ ਤਾਂ ਕਹਿੰਦੇ ਸ਼ੋਰਟ ਸਰਕਟ ਹੋ ਸਕਦਾ, ਕਿਉਂਕਿ ਉੱਥੇ ਚੇਂਜ ਓਵਰ ਲੱਗਿਆ।
ਖੈਰ, ਜਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ, ਅਜਿਹੇ 'ਚ ਸਕੂਲ ਪ੍ਰਬੰਧਨ ਨੂੰ ਵੀ ਸੋਚਣਾ ਚਾਹੀਦਾ ਹੈ, ਕਿਉਂਕਿ ਇੰਨੀ ਦਿਨੀ ਜਿਸ ਤਰੀਕੇ ਦੇ ਨਾਲ ਵਿੱਦਿਅਕ ਅਦਾਰਿਆਂ ਦੇ ਵਿੱਚ ਹਾਦਸੇ ਹੋ ਰਹੇ ਨੇ, ਉਹਨਾਂ ਤੋਂ ਸਿੱਖ ਲੈਣ ਦੀ ਲੋੜ ਹੈ। ਗਨੀਮਤ ਰਹੀ ਕਿ ਅੱਗ ਇੰਨੀ ਜ਼ਿਆਦਾ ਭਿਆਨਕ ਸੀ, ਲੇਕਿਨ ਬਾਵਜੂਦ ਉਸ ਦੇ ਕੋਈ ਜ਼ਿਆਦਾ ਵੱਡਾ ਨੁਕਸਾਨ ਨਹੀਂ ਹੋ ਸਕਿਆ, ਬੱਚੇ ਬਿਲਕੁਲ ਸੁਰੱਖਿਅਤ ਹਨ। ਲੇਕਿਨ ਇਸ ਘਟਨਾ ਤੋਂ ਸਕੂਲ ਪ੍ਰਸ਼ਾਸਨ ਨੂੰ ਅਤੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਵੀ ਸਬਕ ਲੈਣ ਦੀ ਲੋੜ ਹੈ ਅਤੇ ਇਸ ਤਰੀਕੇ ਦੇ ਜੋ ਸ਼ਾਰਟ ਸਰਕਿਟ ਹੁੰਦੇ ਨੇ, ਪ੍ਰੋਪਰ ਜੋ ਪਾਵਰ ਕੱਟ ਲੱਗਦੇ ਹਨ ਜਾਂ ਬਿਜਲੀ ਦੀ ਕਿਸੇ ਵੀ ਤਰੀਕੇ ਦੀ ਕੋਈ ਅਜਿਹੀ ਸਮੱਸਿਆ ਹੁੰਦੀ ਹੈ, ਤਾਂ ਸਕੂਲ ਪ੍ਰਸ਼ਾਸਨ ਨੂੰ ਬੜੀ ਸੰਜੀਦਗੀ ਦੇ ਨਾਲ ਉਸ ਤੇ ਦੇਖ ਰੇਖ ਕਰਨੀ ਚਾਹੀਦੀ ਹੈ ਤਾਂ ਕਿ ਇਸ ਤਰੀਕੇ ਦੇ ਹਾਦਸੇ ਨਾ ਵਾਪਰ ਸਕਣ। ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਨੇ, ਉਹ ਇਸ ਰਿਪੋਰਟ ਦੇ ਪ੍ਰਤੀ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।